ਮੰਮਾ, ਉੱਧਰ ਚੱਲੋ ਨਾ।
ਦੇਖੋ, ਗੋਭੀ ਦਾ ਫੁੱਲ ਦੇਖੋ, ਕੋਈ ਇੱਕ ਦੋ ਤੋੜ ਦਿੰਨੇ ਇੱਥੋਂ। ਹੈਂ?
ਚਲੋ ਬਈ, ਮੈਂ ਆਨੀ। ਦੇਖੋ, ਮੈਂ ਆਈ।
ਆ ਵੇ ਪਿਆ।
ते होता है, ये फंसते हैं। कोई कितने कहते हैं, ये कहते हैं मुझको।
ਇਹ ਤਾਂ ਕਾਸੇ ਨਾਲ ਵੱਢਦਾ ਹੋਣਾ ਹੈ ਮੰਮੀ ਫੁੱਲ ਗੋਭੀ ਦਾ। ਹਾਂ, ਇਹ ਤਾਂ ਕਰੜਾ ਹੀ ਬਹੁਤ ਆ। ਇਹ ਨਹੀਂ ਆ, ਵੱਡਾ ਸਾਰਾ ਬਹੁਤ ਹੈ। ਰਹਿਣ ਦੇ, ਸਰ ਗਿਆ। ਆ ਵੇ।
चलो गाइस, हम चले।
ਆ ਫੜੀਂ ਖੀਵੀ ਇੱਕ ਫੁੱਲ ਗੋਭੀ ਦਾ।
चले हम वहाँ पे। चलो।
ਲਿਆ ਇੱਧਰ ਵੱਟ ਤੇ ਰੱਖ ਦਾਂ ਮੈਂ, ਛੱਡ ਦੇ।
हम ना, चलो हम चले। चलो जाते हैं।
ਅੱਛਾ, ਫਿਰ ਲੈ ਆਏ ਇਹਨੂੰ ਚੱਕ ਕੇ। ਆ ਅੱਖ 'ਚ ਨਾ ਮਾਰ ਲਈਂ ਡੱਕਾ ਜਿਹੜਾ ਚੱਕੀ ਫਿਰਦੀ ਆ। ਇਹਨੂੰ ਤੋੜ ਕੇ ਦੇਖੀਂ ਹੁਣ।
कितना
ਫੁੱਲ ਤਾਂ ਕਰੜੇ ਬਹੁਤ ਨੇ।
चलिए, देखो, रंग कितना है, है ना? गाइस, है ना गाइस? तो दक्ष वाला गाइस, दक्ष से बिना है नहीं। दक्ष वाला गाइस।
ਗਾਇਸ ਦੀ ਲੱਗਦੀ ਹੈ, ਫੁੱਲ ਤਾਂ ਟੁੱਟਦਾ ਨਹੀਂ।
गाइस, टूटेगा नहीं। गाइस, टूटेगा नहीं, देखो कितने
ਦੋ ਬਹੁਤ ਆ। ਦੇਖੀਂ। ਫੈਲਰੇ ਜਿਹੇ ਪਏ ਨੇ ਸਾਰੇ। ਓਏ। ਆ ਜਾ, ਆਰਾਮ ਨਾਲ ਆ ਜਾ।
ਵੱਟ ਬਣਾਈ ਹੋਈ ਹੈ ਇਹਨੇ ਤਾਂ। ਦੇਖੋ ਗਾਇਸ, ਕਿੰਨੇ ਬੜੇ ਬੜੇ।
ਉਧਰ ਦੀ ਦੇਖ, ਇੱਧਰ ਨਹੀਂ ਹੈਗੀ ਵੀ।
ਆਪਾਂ ਲਾਈਨ ਬਣਾ ਕੇ ਚੱਲਦੇ ਆ, ਸਾਰੇ ਲਾਈਨ ਬਣਾ ਕੇ ਚੱਲਦੇ ਆ।
ਆ ਜਾ, ਇੱਧਰ ਦੇ।
ਬੈਠੇ।
ਆ ਜਾ, ਆ ਜਾ। ਇਹਨੂੰ ਫੜ ਤੂੰ।
ਇਹ ਕਿਹਨੂੰ?
ਇਹਨੂੰ।
ਮੈਂ ਚੱਲੀ ਆਂ। ਓ ਗਾਇਸ।
ਲੈ, ਤਿੰਨ ਤੋੜ।
ਦੇਖੋ ਗਾਇਸ।
ਬਸ ਫਿਰ ਰਹਿਣ ਦੇ, ਬਹੁਤ ਆ ਹੁਣ। ਤਿੰਨ ਤੋੜ ਤੇ ਆ ਵੀ ਵਾਧੂ ਮੁੱਕਦੇ ਨਹੀਂਗੇ। ਚੱਲ ਜੀ।
ਚੱਲ ਜੀ।
ਇੱਕ ਚੱਕ ਲਿਆਈਂ ਖੀਵੀ। ਆ ਇੱਕ ਚੱਕ ਲਿਆ।
ਹਾਂ।
ਥੱਲੇ ਚੱਕ ਲਿਆ ਨਾ। ਠੀਕ ਆ, ਓਕੇ। ਹਾਂ।